ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਗੁਲਾਬੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਗੱਭਣ ਨੀਲੀ ਰਾਵੀ ਮੱਝ ਆ, ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਬਾਈ ਜੀ।
ਠੀਕ ਆ, ਨਾਂ ਦੱਸੀ ਵੀਰ ਆਪਣਾ।
ਬਾਈ ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਜਸਵੰਤ ਸਿੰਘ, ਠੀਕ ਆ। ਤੇ ਬਾਈ ਜਸਵੰਤ, ਇੱਕ ਵਾਰੀ ਆਪਣਾ ਨਾ ਨੰਬਰ ਦੱਸ ਦੀ।
95011 ਬਾਈ।
ਹਾਂਜੀ।
37186।
ਦੁਬਾਰੇ ਫੇਰ ਬੋਲ ਦੀ ਬਾਈ।
95011।
ਹਾਂਜੀ।
37186।
ਠੀਕ ਆ। ਇਹ ਮੱਝ ਘਰ ਦੀ ਹੈ ਬਾਈ?
ਹਾਂ ਬਾਈ, ਘਰ ਦੀ ਹੈ ਝੋਟੀ ਬਾਈ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹਨੇ ਬਾਈ ਤੀਜਾ ਸੂਆ ਸੂਣਾ।
ਠੀਕ ਆ, ਤੀਜਾ ਸੂਆ ਸੂਣਾ। ਤੇ ਕਿੰਨੇ ਕੁ ਦਿਨ ਪਏ ਆ ਬਈ ਇਹਦੇ ਸੂਣ ਚ?
ਇਹ ਤਾਂ ਬਾਈ 11 ਤੋਂ 12 ਦਿਨ ਪਏ ਆ ਬਾਈ।
11-12 ਦਿਨ ਪਏ ਆ।
ਹਾਂਜੀ।
ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਬਈ, ਦੁੱਧ ਕਿੰਨਾ ਕੁ ਪਾ ਦਿੰਦੀ ਹੈ?
ਦੁੱਧ ਬਾਈ ਝੂਠ ਮਾਰਨ ਵਾਲੀ ਗੱਲ ਹੈ, ਪਿਛਲੇ ਸੂਏ ਨੇ 13, 13.5, 14 ਕੱਢਿਆ ਜਾਣੀ ਵੀ।
ਠੀਕ ਆ।
ਤੇ ਇਹ ਤੀ ਉਮੀਦ ਆ ਵੀ 15-16 ਤੇ ਜਾਊਗੀ। ਬਾਕੀ ਦੁੱਧ ਬਾਈ ਪਾਏ ਦਾ ਸੇਵਾ ਤੇ।
ਸਹੀ ਗੱਲ ਆ।
ਹਾਂ।
ਨਹੀਂ ਤਾਂ ਉਹਨਾਂ ਤਾਂ ਦੇ ਹੀ ਦੇਣਾ ਨੇ।
ਹਾਂ, ਇੰਨਾ 14-15 ਦਾ ਤਾਂ ਗਾਰੰਟੀ ਹੈ ਯਾਰ।
ਠੀਕ ਆ। ਤੇ ਕੋਈ ਸੀਮਨ ਲਵਾਏ ਦਾ ਬਾਈ ਧਿਆਨ ਹੋਵੇ?
ਸੀਮਨ ਬਾਈ ਭਰਾਇਆ ਹੈਗਾ, ਪਰ ਹੈ ਨੀਲੀ ਰਾਵੀ ਦਾ, ਪਰ ਪਤਾ ਨਹੀਂਗਾ ਯਾਰ।
ਅੱਛਾ।
ਉਹ ਕਨਫਰਮ ਨਹੀਂ ਹੈ, ਲੱਗਿਆ ਸਰਕਾਰੀ ਹੈ।
ਠੀਕ ਹੈ। ਲਓ ਵੀ, ਸਰਕਾਰੀ ਕਿਸੇ ਬੁੱਲ ਤੋਂ ਇਹ ਗੱਭਣ ਹੈਗੀ ਹੈ, ਨੀਲੀ ਰਾਵੀ ਦਾ ਸਰਕਾਰੀ ਸੀਮਨ ਲੱਗਿਆ ਹੋਇਆ। ਥਣ ਹਵਾਨੇ ਦੀ ਤੁਹਾਨੂੰ ਜੱਜਮੈਂਟ ਨੇੜੇ ਹੋ ਕੇ ਕਰਵਾ ਦਿੰਨੇ ਆ। ਤੇ ਦਿਨ ਬਾਈ 10-12 ਲੈ ਜੂ?
ਵਰਾਂ ਦੇ ਨਾ ਬਾਈ, ਹਜੇ ਦਿਨ ਪਏ ਇਹਦੇ ਲਿਖੇ ਪਏ ਆ ਬਾਈ ਆਪਣੇ ਕੋਲ।
ਅੱਛਾ, ਕਿੰਨੇ ਕੁ ਦਿਨ ਪਏ ਆ?
ਇਹਦੇ 12 ਦਿਨ ਪੂਰੇ ਪਏ ਆ ਬਾਈ।
ਅੱਛਾ, 12 ਦਿਨ ਪੂਰੇ ਪਏ ਆ।
ਹਾਂ, 14 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਠੀਕ ਆ, 14 ਤਰੀਕ ਨੂੰ ਜਾਣੀ ਕਿ ਦਿਨ ਪੂਰੇ।
ਹਾਂ ਬਾਈ।
ਲਓ ਬਈ, ਸੋਹਣੇ ਢਾਂਚੇ ਦੇ ਵਿੱਚ ਆ, ਸਿੰਗ ਬਿਲਕੁਲ ਕੁੰਡਾ।
ਸੀਲ ਠੰਡੀ ਇੰਨੀ ਆ ਬਾਈ, ਭਲਾ ਇਹਨੂੰ ਦੋਨਾਂ ਪਾਸੇ ਬਹਿ ਕੇ ਚੋ ਲਓ।
ਠੀਕ ਆ।
ਅਸੀਂ ਪਰ ਦੋਨਾਂ ਪਾਸੇ ਚੁਆਈ ਕਰਦੇ ਆ ਜੀ।
ਠੀਕ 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 ਹੈ।
ਭਲਾ ਇਧਰੋਂ ਬਹਿ ਜਾਓ ਤੇ ਭਲਾ ਇਹਨੂੰ ਇਧਰੋਂ, ਅਮਰੀਕਣਾ ਗਾਂ ਵਰਗੀ ਹੈ।
ਲਓ ਬਈ, ਜਿਹੜੇ ਵੀਰ ਠੰਡੀ ਸੀਲ ਮੱਝ ਭਾਲਦੇ ਆ ਨਾ।
ਹਾਂ, ਜਿਵੇਂ ਮਰਜ਼ੀ ਬਾਈ ਚੋਲੋ, ਜਿਵੇਂ ਮਰਜ਼ੀ ਚੋਲੋ ਬਾਈ।
ਠੀਕ ਆ। ਥੋੜਾ ਨਾ ਕੈਮਰੇ ਤੋਂ ਘਬਰਾਉਂਦੀ ਆ, ਵੈਸੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿਉਂਕਿ ਸੀਲ ਸਾਊ ਆ।
ਬਸ ਨਹੀਂ ਪੁੱਤ, ਕੀ ਗੱਲ, ਬਾਹਲੀ ਸੀਲ ਸਹੀ ਆ ਬਾਈ।
ਦੇਖ ਸਕਦੇ।
ਆ ਮੇਰਾ ਮੁੰਡਾ ਹੈ ਤੇ ਚੋਂਦਿਆਂ ਤੋਂ ਆਂਦਾ, ਡੈਡੀ ਗੋਰਾ ਥਣ ਮੈਂ ਚੋਣਾ ਇਹਦਾ।
ਲਓ ਬਈ, ਹਾਂਜੀ, ਠੀਕ ਆ।
ਹਾਂ,
ਲਓ ਵੀ, ਬਾਈ ਹਰਾਂ ਨੇ ਨਾ ਰੱਖੀ ਵੀ ਸ਼ੌਂਕ ਨਾਲ ਸੀਗੀ ਬਾਈ ਦਾ, ਕਿਉਂਕਿ ਸਾਫ ਸੁਥਰੀ ਹੈ ਦੋਸਤੋ, ਸੋਹਣੀ ਮੱਝ ਹੈਗੀ ਆ। 10-12 ਦਿਨਾਂ ਦੀ ਕੱਚੀ ਆ ਤੇ ਦੁੱਧ 14-15 ਕਿਲੋ ਦੂਜੇ ਸੂਏ ਇਹਦਾ ਕੱਢਿਆ ਹੋਇਆ। ਤੇ ਮਗਰਲੇ ਪਾਸੋਂ ਹਵਾਨੇ ਦੀ ਜੱਜਮੈਂਟ ਕਰਿਓ, ਸੋਹਣਾ ਹਵਾਨਾ।
ਇਹ ਤਾਂ ਬਾਈ ਅਮਰੀਕਣਾ ਗਾਵਾਂ ਵਾਂਗੂ ਬਣਾਉਂਦੀ ਆ, ਅੱਗੇ ਪਿੱਛੇ ਤੁਰਿਆ ਨਹੀਂ ਜਾਂਦਾ ਬਾਈ ਇਹ ਤੋਂ।
ਠੀਕ। ਲਓ ਵੀ, ਸੋਹਣੀ ਨੀਲੀ ਰਾਵੀ ਸਾਰੇ। ਜੇ ਗੱਲ ਕਰੀਏ ਨਾ, ਹਵਾਨੇ ਤੇ ਵੀ ਡੱਬ ਹੈਗਾ, ਚਾਰੇ ਪੈਰ ਚਿੱਟੇ, ਮੱਥੇ 'ਚ ਪਟਾ ਪੂਰੇ 'ਚ ਹੀ ਹੈ ਦੋਸਤੋ, ਅੱਖਾਂ 'ਚ ਦੋਵਾਂ 'ਚ ਜਵਾਬ, ਪੁੱਛ ਪੂਛ ਉੱਪਰ ਤਾਈਂ ਚਿੱਟੀ। ਤੇ ਥਣ ਹਵਾਨੇ ਦੀ ਦੋਸਤੋ ਤੁਹਾਨੂੰ ਦੀ ਗੱਲ ਕਰੀਏ ਨਾ, ਜਿੰਨੀ ਵੀ ਸਿਫਤ ਕੀਤੀ ਜਾਵੇ ਉਨੀ ਥੋੜੀ ਹੈ ਦੋਸਤੋ।
ਪਰੇ ਹੋ ਜਾ,
ਬਹੁਤ ਸੋਹਣਾ ਥਣ ਲੱਗਿਆ ਕਰਮਾਂ ਵਾਲੀ ਨੂੰ, ਦੇਖ ਸਕਦੇ।
ਤੋਰਾਂ ਨਾਲ ਪਰੇ ਹੋ।
ਬਾਕੀ ਦੋਸਤੋ ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੀ, ਦੇਖ ਸਕਦੇ। ਤੋਰ ਕੇ ਤੁਹਾਨੂੰ ਵਿਖਾਉਣੇ ਆ।
ਕੀ ਗੱਲ ਪੁੱਤ?
ਲੈ ਵੀ ਇੱਕ ਵਾਰੀ ਨਾ ਖੋਲ ਕੇ ਇਹਦਾ ਗੇੜਾ ਕਢਵਾਈ।
ਅਰੇ ਜਬ
ਲਓ ਵੀ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਤੁਰੀ ਜਾਂਦੀ ਤੋਂ ਨਾ ਹਵਾਨੇ ਦੀ ਜੱਜਮੈਂਟ ਲਾਇਓ ਜੀ। ਬਹੁਤ ਸਾਫ ਸੁਥਰਾ ਹਵਾਨਾ ਦੋਸਤੋ, ਦੇਖ ਸਕਦੇ।
ਬਸ ਪੁੱਤ, ਬਸ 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 ਬਸ।
ਬਾਕੀ ਜਿਹੜੇ ਵੀਰ ਨੂੰ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਹੈ, ਕਿਉਂਕਿ ਸਾਫ ਸੁਥਰੀ ਮੱਝ ਆ ਦੋਸਤੋ, ਬਾਈ ਦੇ ਘਰ ਦੀ ਹੈਗੀ ਆ। ਜਿਹੜੇ ਵੀਰ ਦੇ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਪਿੰਡ ਗੁਲਾਬੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਰੇਟ ਦੀ ਗੱਲ ਕਰੀਏ ਤਾਂ ਬਾਈ ਤੋਂ ਤੁਹਾਨੂੰ ਪੁੱਛ ਦਿੰਦੇ ਹਾਂ। ਹਾਂਜੀ ਬਾਈ, ਰੇਟ ਦੀ ਗੱਲ ਕਰੀਏ ਤਾਂ?
ਬਾਈ ਰੇਟ ਕਰੀਏ, ਜਿਵੇਂ ਅੱਜ ਵੇਖਿਆ ਜਾਵੇ, ਇਹੀ ਕਿਸੇ ਵਪਾਰੀ ਕੋਲੇ ਹੋਵੇ ਤੇ ਉਹਨੇ ਡੇਢ ਤੋਂ ਘੱਟ ਨਹੀਂ ਦੇਣੀ, ਹਨਾ ਬਾਈ?
ਠੀਕ ਆ। ਠੀਕ ਆ ਬਾਈ।
ਤੇ ਤੁਸੀਂ ਵੀ ਨਿੱਤ ਵੀਡੀਓ ਬਣਾਉਣੇ ਆ। ਆਪਾਂ ਬਾਈ ਮੁੱਲ ਕਰਾ ਲਓ ਭਲਾ 1.30 ਕਰਾ ਲਓ।
ਠੀਕ ਆ।
ਤੇ ਸਵਾ ਦੀ ਦੇ ਦਾਂਗੇ, 1.25 ਦੀ ਦੇ ਦਾਂਗੇ।
ਠੀਕ ਆ। ਲਓ ਵੀ, ਵਾਕਈ ਜਾਇਜ਼ ਰੇਟ ਆ। ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਓ। ਸਾਫ ਸੁਥਰੀ ਆ ਦੋਸਤੋ। ਜਿਹੜੇ ਵੀਰ ਚੰਗੀ ਸੀਲ ਸਾਊ ਮੱਝ ਭਾਲਦੇ ਆ ਨਾ, ਬਿਲਕੁਲ ਸਾਫ ਸੁਥਰੀ ਆ, ਸੰਪਰਕ ਕਰ ਲਓ, ਇਹ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।
ਕੋਈ ਬਾਈ ਸਾਈ ਪਾ ਦੇਵੇ, ਆਪਾਂ ਸੂ ਕੇ ਵੀ 14 ਕਿਲੋ ਤੋਂ ਦੁੱਧ ਵੱਧ ਚਵਾ ਦਾਂਗੇ।
ਧੰਨਵਾਦ ਦੋਸਤੋ। ਠੀਕ। ਲਓ ਵੀ, ਬਾਈਆਂ ਦਾ ਕੋਈ ਸਾਈ ਪਾ ਦੇ, ਭਾਵੇਂ 14 ਕਿਲੋ ਤੋਂ ਵੱਧ ਚਵਾ ਦਿਆਂਗੇ। ਬਾਕੀ ਫੁੱਲ ਗਾਰੰਟੀ ਵਾਲੀ ਮੱਝ ਆ ਦੋਸਤੋ। ਜੇ ਗੱਲ ਕਰੀਏ ਨਾ, ਫੇਰ ਹੀ ਬੰਦਾ ਗਾਰੰਟੀ ਲੈਂਦਾ ਜੇ ਕੋਈ ਚੀਜ਼ ਦੇ ਵਿੱਚ ਹੁੰਦਾ ਤਾਂ ਗੁਣ। ਤੇ ਸੰਪਰਕ ਕਰ ਲਿਓ, ਮਿਲਦੇ ਆ ਆਉਣ ਵਾਲੀ ਠੀਕ ਆ।
ਦੋਨਾਂ ਪਾਸੇ ਬਹਿ ਕੇ ਮਿਲਦੀ ਹੈ ਬਾਈ।